ਇਹਨਾਂ ਕੋਲੋਂ 2 ਕਿਲੋ 700 ਗ੍ਰਾਮ ਅਫੀਮ ਬਰਾਮਦ ਹੋਈ ਆ। ਕੱਲ ਇੰਸਪੈਕਟਰ ਇਕਬਾਲ ਹੁਸੈਨ, ਮੁੱਖ ਅਫਸਰ ਥਾਣਾ ਧਰਮਕੋਟ, Police ਪਾਰਟੀ ਨਾਲ ਗਸ਼ਤ 'ਤੇ ਜਾ ਰਹੇ ਸੀ ਤੇ ਜਦੋਂ ਇਹ ਆਪਣੇ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ 'ਚ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਜਿਹੜਾ ਹੋਂਡਾ ਏਜੰਸੀ ਦੇ ਕੋਲ ਪੁੱਜੇ ਤਾਂ ਦੋ ਨੌਜਵਾਨ ਖੜ੍ਹੇ ਦਿਖਾਈ ਦਿੱਤੇ, ਜੋ Police ਪਾਰਟੀ ਨੂੰ ਦੇਖ ਕੇ ਭੱਜਣ ਲੱਗੇ, ਜਿਨ੍ਹਾਂ ਨੂੰ ਉਹਨਾਂ ਨੇ ਕਾਬੂ ਕਰਕੇ ਤੇ ਨਾਮ ਪਤਾ ਪੁੱਛਿਆ, ਜਿਨ੍ਹਾਂ ਵਿੱਚੋਂ ਇੱਕ ਨੇ ਆਪਣਾ ਨਾਮ ਜੱਸੂ ਰਾਮ ਪੁੱਤਰ ਕ੍ਰਿਸ਼ਨਾ ਰਾਮ ਵਾਸੀ ਕੁਸ਼ਲਾਵਾ, ਜ਼ਿਲ੍ਹਾ ਫਲੌਦੀ, ਰਾਜਸਥਾਨ, ਤੇ ਦੂਜੇ ਨੇ ਰਾਵਲ ਰਾਮ ਪੁੱਤਰ ਉਹਦਾ ਰਾਮ ਵਾਸੀ ਸੇਮ ਦੱਸਿਆ। ਜਿਹੜਾ ਇਹਨਾਂ ਨੂੰ ਫਿਰ ਤਲਾਸ਼ੀ ਲੈਣ ਤੋਂ ਪਹਿਲਾਂ ਇਹਨਾਂ ਨੂੰ ਨੋਟਿਸ ਤਮੀਲ ਕਰਾਇਆ ਉਹਨਾਂ ਨੇ ਸ਼ੱਕ ਦੇ ਆਧਾਰ 'ਤੇ। ਇਹਨਾਂ ਨੇ ਕਿਹਾ ਵੀ ਅਸੀਂ ਆਪਣੀ ਤਲਾਸ਼ੀ ਡੀਐਸਪੀ ਸਾਹਿਬ ਕੋਲ ਕਰਾਉਣੀ ਆ। ਫਿਰ ਮੌਕਾ 'ਤੇ ਅਮਰਜੀਤ ਸਿੰਘ ਜੀ ਡੀਐਸਪੀ ਸਬ ਡਿਵੀਜ਼ਨ ਧਰਮਕੋਟ ਜੀ ਆਏ, ਬੁਲਾਇਆ ਉਹਨਾਂ ਨੂੰ। ਉਹਨਾਂ ਦੀ ਹਾਜ਼ਰੀ ਵਿੱਚ ਜਿਹੜੀ ਕਾਨੂੰਨੀ ਪ੍ਰਕਿਰਿਆ ਪੂਰੀ ਕਰਨ ਤੋਂ ਬਾਅਦ ਇਹਨਾਂ ਦੀ ਤਲਾਸ਼ੀ ਲਈ ਗਈ। ਜਿਹੜਾ ਆਪਣੇ ਹੈਗਾ ਸੀਗਾ ਜੱਸੂ ਰਾਮ, ਇਹਦੇ ਕਿੱਟ ਬੈਗ ਪਾਇਆ ਹੋਇਆ, ਕਿੱਟ ਬੈਗ ਦੇ ਵਿੱਚੋਂ ਇੱਕ ਮੋਮੀ ਲਿਫਾਫੇ ਦੇ ਵਿੱਚ ਅਫੀਮ ਬਰਾਮਦ ਹੋਈ, ਜੋ ਤੋਲਣ 'ਤੇ 2 ਕਿਲੋ 700 ਗ੍ਰਾਮ ਹੋਈ। ਫਿਰ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 136 136 ਮਿਤੀ 18 17/8/2024 ਅੰਡਰ ਸੈਕਸ਼ਨ 61 18 61 85 NDPS act ਦਰਜ ਕੀਤਾ ਗਿਆ ਵਾ।
ਤੇ ਅੱਜ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਊਗਾ।
ਇਹ ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਰਾਜਸਥਾਨ ਦੇ ਜੀ, ਦੋਨੋਂ ਇੱਕੋ ਪਿੰਡ ਦੇ ਰਹਿਣ ਵਾਲੇ ਆ।
ਇਹ ਰਾਜਸਥਾਨ ਤੋਂ ਲੈ ਕੇ ਆਏ ਸੀ?
ਹਾਲੇ ਪੁੱਛਗਿੱਛ ਦੌਰਾਨ ਇਹਨਾਂ ਨੇ ਦੱਸਿਆ ਵੀ ਕੋਈ ਐਮਪੀ ਦਾ ਬੰਦਾ ਹੈਗਾ ਜਿਹਦੇ ਕੋਲ ਅਸੀਂ ਲੈ ਕੇ ਆਏ ਆ, ਉਹ ਹਾਲੇ ਟਰੇਸ ਕਰਾਂਗੇ ਕਿ ਵੀ ਕੌਣ ਐਮਪੀ ਦਾ ਜਿੱਥੋਂ ਲੈ ਕੇ ਆਏ।
ਇਹ ਦੋਨਾਂ ਦਾ ਆਪਸ ਵਿੱਚ ਰਿਸ਼ਤਾ ਕੀ ਹੈਗਾ?
ਦੋਨੋਂ ਦੋਸਤ ਆ, ਇਕੱਠੇ ਪੜ੍ਹੇ ਹੋਏ, ਇੱਕੋ ਪਿੰਡ ਦੇ ਆ।
ਇੱਥੇ ਕਿਹਨੂੰ ਦੇਣਾ ਸੀ?
ਇੱਥੇ ਹਾਲੇ ਦੱਸ ਨਹੀਂ ਰਹੇ, ਕਹਿੰਦੇ ਇੰਸਟਾਗ੍ਰਾਮ 'ਤੇ ਗੱਲ ਹੋਈ ਸੀ ਸਾਡੀ।
ਸਰ, ਪਹਿਲਾਂ ਵੀ ਕਰ ਦੇ ਕੇ ਗਿਆ ਕੋਈ?
ਨਹੀਂ, ਪਹਿਲਾਂ ਨਹੀਂ ਦੇ ਕੇ। ਇਹਨੇ ਪਹਿਲਾਂ ਪੁੱਛਗਿੱਛ ਦੌਰਾਨ ਜੱਸੂ ਨੇ ਮੰਨਿਆ ਵੀ ਉਹ ਦੋ ਵਾਰੀ ਪਹਿਲਾਂ ਅਫੀਮ ਜਿਹੜੀ ਰਾਜਸਥਾਨ ਦੇ ਵਿੱਚ ਹੀ ਲੈ ਕੇ ਰਾਜਸਥਾਨ ਵਿੱਚੋਂ ਦਿੱਤੀ ਇਹਨੇ।
ਇੱਥੇ ਇੰਸਟਾਗ੍ਰਾਮ ਤੇ ਕਿਹਦੇ ਨਾਲ ਗੱਲ ਹੋਈ?
ਇੰਸਟਾਗ੍ਰਾਮ 'ਤੇ ਇੱਥੇ ਜਿਹੜਾ ਹਾਲੇ ਕਲੀਅਰ ਦੱਸ ਨਹੀਂ ਰਿਹਾ ਕੁਛ ਵੀ। ਜਿਹੜੀ ਇੰਸਟਾਗ੍ਰਾਮ 'ਤੇ ਇਹਦੀ ਗੱਲ ਐਮਪੀ ਵਿੱਚ ਵੀ ਹੁੰਦੀ ਰਹੀ ਆ, ਉਹ ਇੰਸਟਾਗ੍ਰਾਮ 'ਤੇ ਦੇ ਰਿਹਾ, ਉਹ ਕਲੀਅਰ ਕਰ ਰਹੇ। ਅਸੀਂ ਇੰਸਟਾਗ੍ਰਾਮ ਆਈਡੀ ਚੱਕਾਂਗੇ, ਫਿਰ ਇਹਦੇ ਖੰਗਾਲਦੇ ਕਿੱਥੇ ਕਿੱਥੇ ਦਿਖ ਰਿਹਾ।
ਪਹਿਲਾਂ ਤਾਂ ਨਹੀਂ ਕੋਈ ਮਾਮਲਾ ਇਹਨਾਂ ਦਾ?
ਨਹੀਂ, ਇਹਨਾਂ 'ਤੇ ਕੋਈ ਮਾਮਲਾ
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।